ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Heera paneer ਵਾਲਾ। ਆਏ ਦਿਨ ਇੱਕ ਖਬਰ ਚੱਲ ਰਹੀ ਆ ਸਰਦਾਰ ਮਨਦੀਪ ਸਿੰਘ ਮੰਨਾ ਦੇ ਕਿਰਦਾਰ ਬਾਰੇ। ਇੱਕ ਬੰਦਾ ਬੋਲ ਰਿਹਾ ਬਹੁਤ ਜ਼ਿਆਦਾ। ਉਹ ਮਨਦੀਪ ਸਿੰਘ ਮੰਨਾ ਜੋ ਕਿ ਗਰੀਬ ਪਰਿਵਾਰਾਂ ਦੀ ਬਹੁਤ ਜ਼ਿਆਦਾ ਹੀ ਮਦਦ ਕਰ ਰਿਹਾ। ਮੈਨੂੰ ਬਹੁਤ ਜ਼ਿਆਦਾ ਦੇਰ ਹੋ ਗਈ ਆ ਦੇਖਦੇ ਨੂੰ, ਉਸ ਬੰਦੇ ਨੂੰ ਮਦਦ ਕਰਦੇ ਨੂੰ। ਕਦੀ ਚਾਹ ਵਾਲੀ ਕੁੜੀ ਦੀ ਮਦਦ ਕਰ ਦੇਣੀ, ਕਦੀ ਪਾਠੀ ਸਿੰਘ ਪਰਿਵਾਰ ਦੀ ਮਦਦ ਕਰ ਦੇਣੀ, ਕਦੀ ਕਿਸੇ ਦੀ ਰੇਹੜੀ ਬਣਵਾ ਦੇਣੀ। ਇਹ ਮੈਂ ਲੋਕਡਾਊਨ ਤੋਂ ਦੌਰਾਨ ਹੀ ਦੇਖਦਾ ਆ ਰਿਹਾ ਕਿ ਉਸ ਇਨਸਾਨ ਨੇ ਬਹੁਤ ਹੀ ਲੋਕਾਂ ਦੇ ਪਰਿਵਾਰਾਂ ਦੀ ਮਦਦ ਕੀਤੀ ਆ। ਜਦ ਕਿ ਇੱਕ ਬਬਲੂ ਨਾਮ ਦਾ ਇੱਕ ਜਿਹੜਾ ਬੰਦਾ ਆ, ਉਹ ਬੰਦਾ ਮਨਦੀਪ ਸਿੰਘ ਮੰਨਾ ਦੇ ਕਿਰਦਾਰ ਤੇ ਬਹੁਤ ਜ਼ਿਆਦਾ ਇੱਦਾਂ ਬੋਲ ਰਿਹਾ ਆ। ਉਹ ਜਿਹੜੀ ਥਾਲੀ 'ਚ ਖਾਂਦਾ, ਉਹੀ ਥਾਲੀ 'ਚ ਛੇਕ ਕਰੀ ਜਾਂਦਾ। ਕਹਿੰਦੇ ਨੇ ਮਾੜੇ ਨਾਲ ਕੋਈ ਨਾ ਖੜ੍ਹੇ, ਚੰਗੇ ਨਾਲ ਹਜ਼ਾਰਾਂ ਖੜ੍ਹਦੇ। ਆਪਾਂ ਮਨਦੀਪ ਸਿੰਘ ਮੰਨੇ ਦੇ ਹੱਕ 'ਚ ਹੈਗੇ ਆ ਤੇ ਹੱਕ 'ਚ ਰਹਾਂਗੇ। ਜਿਹੜਾ ਬੰਦਾ ਉਹਦੇ ਕਿਰਦਾਰ ਬਾਰੇ ਬੋਲੂਗਾ, ਆਪਾਂ ਉਹਦੇ ਖਿਲਾਫ ਹੀ ਬੋਲਾਂਗੇ, ਕਿਉਂਕਿ ਮਨਦੀਪ ਸਿੰਘ ਮੰਨਾ ਇੱਕ ਬੜੇ ਚੰਗੇ ਕਿਰਦਾਰ ਦਾ ਇਨਸਾਨ ਆ। ਇੱਕ ਉਹ ਇਨਸਾਨ ਆ ਜਿਹਨੇ ਬੜੇ ਹੀ ਲੋਕਾਂ ਦੀ ਮਦਦ ਕੀਤੀ ਆ। ਤੇ ਮੈਨੂੰ ਇਹ ਨਹੀਂ ਸਮਝ ਲੱਗਦੀ ਅਜੇ ਤੱਕ ਬਬਲੂ ਦੀ ਪੰਜਾਬ ਨੂੰ ਦੇਣ ਕੀ ਆ। ਮੈਂ ਅਜੇ ਤੱਕ ਉਸ ਬੰਦੇ ਨੂੰ ਕਦੀ, ਚਲੋ ਬੋਲਦਾ ਤੇ ਪਿਆ ਉਹ, ਪਰ ਮੈਂ ਅਜੇ ਤੱਕ ਕਦੀ ਉਸ ਬੰਦੇ ਨੂੰ 1 ਰੁਪਏ ਦੀ ਮਦਦ ਕਰਦੇ ਨਹੀਂ ਵੇਖਿਆ। ਠੀਕ ਆ ਨਾ? ਹੁਣ ਉਹਨੇ ਕਹਿਣਾ ਮੈਂ ਹਿਡਨ ਸੇਵਾ ਕਰਦਾ ਆ। ਠੀਕ ਆ, ਹਿਡਨ ਸੇਵਾ ਕਿੱਥੇ ਕੀਤੀ ਆ, ਵੀ ਨਹੀਂ ਪਤਾ ਹੋਣਾ ਕਿੱਥੇ। ਜੇ ਕੀਤੀ ਹੋਊਗੀ ਤੇ ਕਰੂਗਾ, ਜੇ ਤਾਂ ਕੀਤੀ ਨਹੀਂ ਤੇ ਕਿੱਥੇ ਕਰੂਗਾ? ਇਹ ਜਿਹੜੇ ਫੇਮ ਲੈਣ ਦਾ ਚੱਕਰ ਆ ਨਾ, ਜਿਹੜੀ ਪਬਲਿਸਿਟੀ ਲੈਣ ਦਾ ਚੱਕਰ ਆ, ਉਹ ਇਦਾਂ ਨਹੀਂ ਮਿਲਣਾ। ਉਹ ਮਿਹਨਤ ਨਾਲ ਹੀ ਮਿਲਣਾ ਆ, ਉਹ ਲੋਕਾਂ ਦੀਆਂ ਸੇਵਾ ਕਰਕੇ ਮਿਲਣੀਆਂ। ਕਹਿੰਦੇ ਨੇ ਇੱਕ ਮਾਂ ਦੀ ਦੁਆ ਲੱਗੀ ਹੋਵੇ ਨਾ ਤੇ ਬੰਦਾ ਕਹਿੰਦਾ ਚਲੋ ਕੋਈ ਨਾ। ਜਦੋਂ ਹਜ਼ਾਰਾਂ ਮਾਵਾਂ ਦੀਆਂ ਦੁਆਵਾਂ ਲੱਗਦੀਆਂ ਨਾ, ਉਹ ਮਨਦੀਪ ਸਿੰਘ ਮੰਨੇ ਨੂੰ ਲੱਗੀਆਂ ਆ। ਉਹ ਤਦ ਖੜ੍ਹਾ ਇਸ ਇਲਾਕੇ ਤੇ, ਉਹ ਤਦ ਖੜ੍ਹਾ ਆ ਲੋਕਾਂ ਦੇ ਨਾਲ, ਉਹ ਲੋਕਾਂ 'ਚ ਵਿਚਰਦਾ ਆ, ਲੋਕਾਂ ਨਾਲ ਪਿਆਰ ਕਰਦਾ ਆ। ਉਹ ਇੱਕ ਸਮਾਜ ਸੇਵੀ ਇਨਸਾਨ ਆ, ਬਹੁਤ ਵਧੀਆ ਬੰਦਾ ਆ, ਜਿਹਦੇ ਨਾਂ ਤੇ ਉਹ ਤੋਹਮਤਾਂ ਲਾ ਰਿਹਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Heera paneer.